ਸਤਿ ਸ੍ਰੀ ਅਕਾਲ ਦੋਸਤੋ, ਮੈਂ Brar Palwinder. ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਜਿਹੜਾ ਵੀ ਕਣਕ ਦਾ ਤਾਂ ਤਕਰੀਬਨ ਨਸਾਰਾ ਸ਼ੁਰੂ ਹੋ ਗਿਆ ਤੇ ਕਈ ਲੋਕਾਂ ਦੀਆਂ ਜਿਹੜੀਆਂ ਹਾਲੇ ਕਣਕਾਂ ਕਿਸਾਨ ਭਰਾਵਾਂ ਦੀਆਂ ਗੋਭ 'ਚ ਹੈ ਤੇ ਕਈ ਲੋਕ ਲੋੜ ਅਨੁਸਾਰ ਜਿਵੇਂ ਐਨ ਪੀ ਕੇ ਦੀਆਂ ਸਪਰੇਹਾਂ ਵੀ ਕਰੀ ਜਾਂਦੇ ਆ। ਤਾਂ ਅੱਜ ਜਿਹੜਾ ਮੇਨ ਵਿਸ਼ਾ ਆਪਣਾ ਵੀਡੀਓ ਦਾ ਇਹ ਹੈ ਕਿ ਵੀ ਜਿਹੜੇ ਕਣਕ ਦੇ ਛਿੱਟੇ ਜਿਹੜੇ ਵਿੰਗੇ ਟੇਢੇ ਨਿਕਲ ਰਹੇ ਆ ਤੇ ਉਹਨਾਂ ਦਾ ਰੀਜ਼ਨ ਕੀ ਆ, ਜਾਂ ਕਈ ਵਾਰੀ ਕੀ ਹੁੰਦਾ ਨਾ ਜਿਹੜੇ ਛਿੱਟੇ ਆਪਣੇ ਦਾਤੀ ਵਾਂਗੂ ਮੁੜਮੇ ਜਿਹੇ ਨਿਕਲਦੇ ਨੇ। ਤਾਂ ਅੱਜ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ ਵੀ ਇਹਨਾਂ ਦੇ ਆਪਾਂ ਜਿਹੜੇ ਤਿੰਨ ਮੁੱਖ ਕਾਰਨ ਕੀ ਹੈ ਵੀ ਕਾਹਤੋਂ ਨਿਕਲਦੇ ਆ, ਤਾਂ ਇਹਨਾਂ ਨੂੰ ਆਪਾਂ ਕਿਵੇਂ ਰੋਕ ਸਕਦੇ ਆ। ਜੇਕਰ ਆਪਣੀ ਕਣਕ ਦਾ ਛਿੱਟਾ ਵਿੰਗਾ ਟੇਢਾ ਨਿਕਲਦਾ ਤਾਂ ਉਹਦਾ ਸਿੱਧਾ ਅਸਰ ਆਪਣੇ ਕਣਕ ਦੇ ਝਾੜ 'ਤੇ ਪਊਗਾ, ਤਾਂ ਇਹਦਾ ਮੌਕੇ 'ਤੇ ਹੱਲ ਨਹੀਂ ਹੁੰਦਾ ਗਾ, ਤਾਂ ਆਪਾਂ ਨੂੰ ਇਹ ਚੀਜ਼ ਨੂੰ ਸਮਝਣਾ ਪਊਗਾ। ਪਹਿਲਾ ਕਾਰਨ ਇਹਦਾ ਇਹ ਹੈ ਕਿ ਵੀ ਮੰਨ ਲਾ ਜਿਹੜਾ ਟੂ ਫੋਰ ਡੀ ਦੀ ਆਪਾਂ ਸਪਰੇਅ ਲੇਟ ਕਰਦੇ ਹਾਂ, ਉਹਦੇ ਕਰਕੇ ਇਹ ਜਿਹੜਾ ਆਪਣਾ ਛਿੱਟਾ ਵਿੰਗਾ ਟੇਢਾ ਨਿਕਲਦਾ ਗਾ, ਕਿਉਂਕਿ ਉਹ ਟੈਕਨੀਕਲ ਥੋੜ੍ਹਾ ਜਿਹਾ ਸਟਰੋਂਗ ਹੁੰਦਾ। ਮੰਨ ਲਓ ਕਈ ਵਾਰ ਕਣਕ 'ਤੇ ਵੀ ਥੋੜ੍ਹਾ ਬਹੁਤ ਅਸਰ ਪਾ ਦਿੰਦਾ ਜੀ, ਕਈ ਵਾਰ ਆਪਾਂ ਜ਼ਿਆਦਾ ਮਾਤਰਾ 'ਚ ਉਹਨੂੰ ਪਾਉਂਦੇ ਹਾਂ ਤਾਂ, ਜਾਂ ਉਹਦੀ ਆਪਾਂ ਸਪਰੇਅ ਲੇਟ ਕਰਨ ਕਰਕੇ ਵੀ ਉਹਦੇ ਨਾਲ ਜਿਹੜਾ ਕਣਕ 'ਤੇ ਥੋੜ੍ਹਾ ਇਸ ਚੀਜ਼ ਦਾ ਅਸਰ ਪੈਂਦਾ ਹੈਗਾ। ਬਾਕੀ ਟੂ ਫੋਰ ਡੀ ਜਿਹੜੀ ਸਪਰੇਅ ਕਰਨ ਦਾ ਸਹੀ ਸਮਾਂ ਜਿਹੜਾ ਹੈਗਾ, ਜਿਵੇਂ ਨਵੰਬਰ ਮਹੀਨੇ 'ਚ ਬੀਜੀ ਆ, ਉਹਦੇ 'ਤੇ ਜਿਹੜੀ ਕਣਕ ਆ ਬਿਜਾਈ ਤੋਂ ਲੈ ਕੇ ਪੈਂਤੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਜਿਹੜੀ ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਤਾਂ ਜਿਹੜੀ ਦਸੰਬਰ ਮਹੀਨੇ ਦੇ ਅੱਧ ਤੱਕ ਜਿਹੜੀ ਕਣਕ ਦੀ ਜਿਹੜੀ ਬਜਾਂਦ ਹੋਈ ਵੀ ਆ, ਤਾਂ ਉਹਦੇ 'ਤੇ ਆਪਾਂ ਪੰਤਾਲੀ ਤੋਂ ਪਚਵੰਜਾ ਦਿਨਾਂ ਤੱਕ ਜਿਹੜੀ ਐਂਡ ਟੂ ਫੋਰ ਡੀ ਦੀ ਜਿਹੜੀ ਸਪਰੇਅ ਆਪਾਂ ਕਰ ਸਕਦੇ ਹਾਂ। ਜੇਕਰ ਆਪਾਂ ਜਿਹੜੀ ਟੂ ਫੋਰ ਡੀ ਦੀ ਸਪਰੇਅ ਲੇਟ ਕਰਦੇ ਹਾਂ ਤਾਂ ਉਹਦੇ ਨਾਲ ਕੀ ਹੁੰਦਾ, ਜਿਹੜੇ ਕਣਕ ਦੀਆਂ ਗੰਢਾਂ ਵਿੱਚ ਜਿਹੜਾ ਫਾਸਲਾ ਜਿਹੜਾ ਘੱਟ ਜਾਂਦਾ ਗਾ ਅਤੇ ਜਿਹੜੀਆਂ ਕਣਕ ਦੀਆਂ ਫਿਰ ਗੰਢਾਂ ਮੋਟੀਆਂ ਹੋ ਜਾਂਦੀਆਂ ਅਤੇ
ਗੰਢਾਂ ਮੋਟੀਆਂ ਹੋ ਜਾਂਦੀਆਂ ਅਤੇ ਸਿਰੇ ਵਾਲਾ ਪੱਤਾ ਮੁੜ ਕੇ ਪਿਆਜ਼ ਵਾਲੀ ਘੂਕ ਵਾਂਗੂ ਹੋ ਜਾਂਦਾ ਅਤੇ ਫਿਰ ਕਣਕ ਦੇ ਛਿੱਟੇ ਫਸ ਕੇ ਰਹਿ ਜਾਂਦੇ ਆ। ਅਤੇ ਇਹਦਾ ਜਿਹੜਾ ਇਲਾਜ ਆ ਸਮ ਸਹੀ ਸਮੇਂ 'ਤੇ ਟੂ ਫੋਰ ਡੀ ਦੀ ਸਪਰੇਅ ਕਰਨਾ, ਅਤੇ ਮੌਕੇ 'ਤੇ ਇਹਦਾ ਕੋਈ ਇਲਾਜ ਨਹੀਂ। ਇਹਦਾ ਸਿੱਧਾ ਅਸਰ ਝਾੜ 'ਤੇ ਵੀ ਪੈਂਦਾ। ਦੂਜਾ ਕਾਰਨ ਜਿਹੜਾ ਮੈਂਗਨੀਜ਼ ਦੀ ਘਾਟ ਨਾਲ, ਜਿਵੇਂ ਹਲਕੀਆਂ ਜ਼ਮੀਨਾਂ ਜਾਂ ਭਾਰੀਆਂ ਜ਼ਮੀਨਾਂ 'ਚ ਇਹਦੀ ਘਾਟ ਦੇਖਣ ਨੂੰ ਆਪਾਂ ਨੂੰ ਮਿਲਦੀ ਹੈ, ਕਿਉਂਕਿ ਆਪਾਂ ਇਹ ਸਪਰੇਅ ਨਾਲ ਹੀ ਪੂਰੀ ਕਰ ਸਕਦੇ ਹਾਂ। ਅਤੇ ਇਹਦੀ ਜਿਹੜੀ ਮਾਤਰਾ ਹੈਗੀ ਅੱਧਾ ਕਿੱਲੋ ਡੇਢ ਸੌ ਲੀਟਰ ਪਾਣੀ ਦੀ ਹੈ, ਅਤੇ ਇਹਦੀ ਜਿਹੜੀ ਸਪਰੇਅ ਕਰਨ ਦਾ ਜਿਹੜਾ ਸਮਾਂ ਪਹਿਲਾ ਕੋਰ 'ਤੇ ਅਤੇ ਆਪਾਂ ਕਰ ਸਕਦੇ ਹਾਂ ਅਤੇ ਪਾਣੀ ਲਾਉਣ ਤੋਂ ਪਹਿਲਾਂ। ਬਾਕੀ ਦੋ ਤਿੰਨ ਸਪਰੇਆਂ ਆਪਾਂ ਇਹਦੀਆਂ ਜ਼ਰੂਰਤ ਅਨੁਸਾਰ ਕਰ ਸਕਦੇ ਹਾਂ। ਇਹਦੀ ਘਾਟ ਆਪ ਕਾਰਨ ਆਪਣੀ ਜਿਹੜੀ ਕਣਕ ਨੂੰ ਨੁਕਸਾਨ ਵੀ ਆ, ਅਤੇ ਇਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ। ਜੇਕਰ ਆਪਾਂ ਸਪਰੇਅ ਸਮੇਂ ਸਿਰ ਕਰਦੇ ਹਾਂ ਤਾਂ ਇਹਦੇ ਵਿਚਕਾਰਲੇ ਪੱਤਿਆਂ 'ਤੇ ਨਿਸ਼ਾਨੀ ਆਉਂਦੀ ਹੈ, ਜੇ ਨਾ ਕਰੀਏ ਤਾਂ ਕਣਕ ਦੇ ਉੱਪਰਲੇ ਪੱਤਿਆਂ 'ਤੇ ਨਿਸ਼ਾਨੀਆਂ ਚਲੀਆਂ ਜਾਂਦੀਆਂ ਜਦੋਂ ਫਸਲ ਨਸਾਰੇ 'ਤੇ ਆਉਂਦੀ ਹੈ। ਤਾਂ ਪੱਤੇ ਦਾ ਜਿਹੜਾ ਹੇਠਲਾ ਦੋ ਬਟਾ ਤਿੰਨ ਹਿੱਸਾ ਹੁੰਦਾ, ਜਿਹੜਾ ਉਹਦੇ ਨਾੜੀਆਂ ਦੇ ਵਿਚਲਾ ਹਿੱਸਾ, ਉਹਦੇ ਉੱਪਰ ਹਲਕੇ ਜਿਹੇ ਚਿੱਟੇ ਰੰਗ ਦੇ ਜਾਂ ਪੀ ਜਾਮਣੀ ਰੰਗ ਦੀਆਂ ਜਿਹੜੀਆਂ ਧਾਰੀਆਂ ਪੈ ਜਾਂਦੀਆਂ ਅਤੇ ਫਿਰ ਕਣਕ ਦੇ ਨਾ ਜਿਹੜੇ ਛਿੱਟੇ ਮੁੜ ਕੇ ਦਾਤੀ ਵਾਂਗੂ ਨਿਕਲਦੇ ਆ।
ਤੀਸਰਾ ਮੁੱਖ ਕਾਰਨ ਹੈ downy ਮਿਲਡਿਊ, ਇਹਨੂੰ ਉੱਲੀ ਰੋਗ ਵੀ ਕਹਿੰਦੇ ਆ। ਅਤੇ ਇਹ ਉੱਲੀ ਜਿਹੜੀ ਮਿੱਟੀ ਵਿੱਚ ਹੀ ਜਿਉਂਦੀ ਰਹਿੰਦੀ ਹੈ ਅਤੇ ਖੇਤਾਂ ਦੇ ਨੀਵੇਂ ਵਾਲੇ ਪਾਸੇ ਜਿੱਥੇ ਪਾਣੀ ਜ਼ਿਆਦਾ ਖੜ੍ਹਦਾ, ਉੱਥੇ ਇਹ ਉੱਲੀ ਸਭ ਤੋਂ ਪਹਿਲਾਂ ਅਟੈਕ ਕਰਦੀ ਆ। ਤਾਂ ਛੋਟੇ ਬੂਟਿਆਂ 'ਤੇ ਮੰਨ ਲਓ ਇਹ ਸਭ ਤੋਂ ਵੱਧ, ਅਤੇ ਉੱਥੇ ਕੀ ਹੁੰਦਾ, ਜਿਹੜੇ ਬੂਟੇ ਆਪਣੇ ਜਿਹੜੇ ਕਣਕ ਦੇ ਛੋਟੇ ਰਹਿੰਦੇ ਅਤੇ ਪੱਤੇ ਪੀਲੇ ਪੈ ਜਾਂਦੇ ਅਤੇ ਪੱਤੇ ਸੁੱਕ ਵੀ ਜਾਂਦੇ ਆ ਅਤੇ ਕਈ ਵਾਰ ਥਾਂ 'ਤੇ ਪੱਤੇ ਪਾਟ ਵੀ ਜਾਂਦੇ ਆ, ਤਾਂ ਛਿੱਟੇ ਵੀ ਜਿਹੜੇ ਸੁੰਗੜ ਕੇ ਨਿਕਲਦੇ ਆ ਅਤੇ ਪੱਟੇ ਪੱਤੇ ਆਪਣੇ ਕਣਕ ਦੇ ਪੱਤੇ ਉਹ ਵੀ ਇਕੱਠੇ ਹੋ ਜਾਂਦੇ ਆ। ਇਹਦਾ ਹੱਲ ਇਹ ਹੈ ਕਿ ਪਾਣੀ ਜਿਹੜਾ ਆਪਣੇ ਖੇਤ ਵਿੱਚ ਜ਼ਿਆਦਾ ਨਾ ਖੜ੍ਹਾ ਹੋਣ ਦਿਓ। ਇਹਦੇ ਨਾਲ ਝਾੜ 'ਤੇ ਵੀ ਜਿਹੜਾ ਅਸਰ ਪੈਂਦਾ, ਤਾਂ ਦਾਣੇ ਪੂਰੇ ਸਾਈਜ਼ ਦੇ ਨਹੀਂ ਬਣਦੇ ਜਾਂ ਗਿਣਤੀ 'ਚ ਪੂਰੇ ਬੱਲੀ 'ਚ ਨਹੀਂ ਭਰਦੇ ਅਤੇ ਦਾਣਿਆਂ ਦੀ ਜਿਹੜੀ ਸਹੀ ਕੁਆਲਿਟੀ ਦੇ ਵੇਟ ਸਹੀ ਨਹੀਂ ਬਣਦਾ। ਤਾਂ ਅਗਰ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।